ਬਿਨਾਂ ਪਿਆਰੋਂ ਰੂਹ ਦੇ ਅੰਬਰੀਂ,
ਵਾਹ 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 ਵਾਹ।
ਬਿਨਾਂ ਪਿਆਰੋਂ ਰੂਹ ਦੇ ਅੰਬਰੀਂ ਨਹੀਂ ਚਮਕਣੇ ਤਾਰੇ।
ਕੀ ਬਾਤ,
ਮੇਰੇ ਮਿੱਤਰ ਪਿਆਰੇ, ਮੇਰੇ ਮਿੱਤਰ ਪਿਆਰੇ, ਮੇਰੇ ਮਿੱਤਰ ਪਿਆਰੇ, ਪਿਆਰ ਦੇ ਕਰ ਉਜਿਆਰੇ। ਜਿੰਨਾ ਪਾਈ ਬਾਤ ਪਿਆਰ ਦੀ ਹੋ, ਜਿੰਨਾ ਪਾਈ ਬਾਤ ਪਿਆਰ ਦੀ, ਹੋ ਗਏ ਜੱਗ ਤੋਂ ਨਿਆਰੇ। ਮੇਰੇ ਮਿੱਤਰ ਪਿਆਰੇ, ਮੇਰੇ ਮਿੱਤਰ ਪਿਆਰੇ, ਮੇਰੇ ਮਿੱਤਰ ਪਿਆਰੇ, ਪਿਆਰ ਦੇ ਕਰ ਉਜਿਆਰੇ। ਸਾਰੇ ਸ਼ੰਕੇ ਛੱਡ ਕੇ ਸਮਝੀ, ਸਾਰੇ ਸ਼ੰਕੇ ਛੱਡ ਕੇ ਸਮਝੀ, ਸਮਝੀ ਅਸਲ ਇਸ਼ਾਰੇ। ਮੇਰੇ ਮਿੱਤਰ ਪਿਆਰੇ, ਮੇਰੇ ਮਿੱਤਰ ਪਿਆਰੇ, ਮੇਰੇ ਮਿੱਤਰ ਪਿਆਰੇ, ਪਿਆਰ ਦੇ ਕਰ ਉਜਿਆਰੇ। ਦਿਲੋਂ ਮੁਹੱਬਤ ਦੇ ਵਿੱਚ ਡੁੱਬ ਜਾ, ਦਿਲੋਂ ਮੁਹੱਬਤ ਦੇ ਵਿੱਚ ਡੁੱਬ ਜਾ, ਦੁਬਿਧਾ ਦੇ ਦੁੱਖ ਭਾਰੇ। ਮੇਰੇ ਮਿੱਤਰ ਪਿਆਰੇ, ਮੇਰੇ ਮਿੱਤਰ ਪਿਆਰੇ, ਪਿਆਰ ਕਰ ਲੈ ਤੇ ਸਿੱਖ ਲੈ ਚੁਗਣੀ।
ਕੀ ਬਾਤ।
ਹਾਏ, ਪਿਆਰ ਕਰ ਲੈ ਤੇ ਸਿੱਖ ਲੈ ਚੁਗਣੀ, ਦਿਲਾਂ 'ਚ ਕਪਾਹ ਖਿੜਦੀ, ਹਾਏ, ਦਿਲਾਂ 'ਚ ਕਪਾਹ ਖਿੜਦੀ, ਪਿਆਰ ਕਰ ਲੈ ਤੇ ਸਿੱਖ ਲੈ ਚੁਗਣੀ। ਦਿਲੋਂ ਮੁਹੱਬਤ ਦੇ ਵਿੱਚ ਡੁੱਬ ਜਾ, ਦੁਬਿਧਾ ਦੇ ਦੁੱਖ ਭਾਰੇ। ਮੇਰੇ ਮਿੱਤਰ ਪਿਆਰੇ, ਪਿਆਰ ਦੇ ਕਰ ਉਜਿਆਰੇ। ਬੇੜੀ ਤਾਰੇ ਦਿਲ ਦੀ ਸੈਫੀ ਹੋ, ਬੇੜੀ ਤਾਰੇ ਦਿਲ ਦੀ ਸੈਫੀ, ਅਕਲ ਤਾਂ ਲਾਵੇ ਲਾਰੇ।
ਕੀ ਬਾਤ।
ਮੇਰੇ ਮਿੱਤਰ ਪਿਆਰੇ, ਪਿਆਰ ਦੇ ਕਰ ਉਜਿਆਰੇ। ਮੇਰੇ ਮਿੱਤਰ ਪਿਆਰੇ, ਪਿਆਰ ਦੇ ਕਰ ਉਜਿਆਰੇ।
ਬਹੁਤ।
Thank you.